ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਪੂਰਬ ਵਾਲੇ ਪਾਸੇ ਸੰਸਰਾਮ ਇੱਕ ਸ਼ਹਿਰ ਹੈ। ਉੱਥੋਂ ਦਾ ਇੱਕ ਬਹੁਤ ਹੀ ਸੂਝਵਾਨ, ਬੜੀ ਸ਼ਰਧਾ ਤੇ ਭਾਵਨਾ ਵਾਲਾ ਪ੍ਰਚਾਰਕ ਹੋਇਆ ਮਸੰਦ ਚਾਚਾ ਫੱਗੂ ਮੱਲ ਜੀ, ਜਿਹਨੇ ਆਪਣਾ ਘਰ ਨਵਾਂ ਬਣਾਇਆ ਔਰ ਬੜਾ ਉੱਚਾ ਦਰਵਾਜ਼ਾ ਰੱਖਿਆ। ਲੋਕ ਉਹਨੂੰ ਪੁੱਛਦੇ ਵੀ ਚਾਚਾ ਫੱਗੂ ਮੱਲ ਜੀ, ਇੰਨਾ ਸੁੰਦਰ ਤੇ ਇੰਨਾ ਉੱਚਾ ਦਰਵਾਜ਼ਾ ਕਿਉਂ ਬਣਾਇਆ? ਤੇ ਬੜੀ ਸ਼ਰਧਾ ਤੇ ਭਾਵਨਾ ਨਾਲ ਕਹਿੰਦਾ ਸੀ, ਮੇਰੇ ਮਾਲਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆਉਣਗੇ, ਉਹ ਘੋੜੇ ਸਮੇਤ ਹੀ ਮੇਰੇ ਘਰ ਵਿੱਚ ਚਰਨ ਪਾਉਣ, ਉਹ ਬਾਹਰ ਉਤਰ ਕੇ ਨਾ ਆਉਣ, ਮੇਰੇ ਮਨ ਦੀ ਭਾਵਨਾ ਹੈ। ਚਲੋ ਸਮਾਂ ਬਣ ਆਇਆ, ਗੁਰੂ ਸਾਹਿਬ ਜੀ ਪੂਰਬ ਵਾਲੇ ਪਾਸੇ ਗਏ। ਚਾਚਾ ਫੱਗੂ ਮੱਲ ਨੂੰ ਇਸ ਗੱਲ ਦਾ ਪਤਾ ਚੱਲਿਆ। ਉਹਨੇ ਆਪਣੇ ਇਲਾਕੇ ਦੇ ਵਿੱਚੋਂ ਚਾਰੇ ਪਾਸਿਓਂ ਦਸਵੰਧ ਇਕੱਠਾ ਸ਼ੁਰੂ ਕਰਨਾ ਸ਼ੁਰੂ ਕੀਤਾ। ਕਈ ਥਾਵਾਂ ਤੇ ਗਿਆ, ਜਿੰਨੀ ਕੁ ਕਿਸੇ ਦੀ ਸ਼ਰਧਾ ਸੀ, ਭਾਵਨਾ ਸੀ, ਉਹ ਪ੍ਰਾਪਤ ਕੀਤੀ ਹੈ। ਇੱਕ ਘਰ ਦੇ ਵਿੱਚ ਗਿਆ, ਉਹ ਘਰ ਥੋੜ੍ਹਾ ਲੋੜਵੰਦ ਸੀ, ਘਰ ਦੇ ਵਿੱਚ ਬਹੁਤਾ ਪੈਸਾ ਟੁੱਕਰ ਨਹੀਂ ਸੀ। ਚਾਚਾ ਫੱਗੂ ਮੱਲ ਨੇ ਕਿਹਾ, ਕਿਰਪਾ ਕਰੋ, ਗੁਰੂ ਸਾਹਿਬ ਆ ਰਹੇ ਨੇ, ਕਾਰ ਸੇਵਾ ਲਈ, ਲੰਗਰਾਂ ਲਈ ਕੁਛ ਸੇਵਾ ਪਾਓ। ਉਹ ਭੈਣ ਕਹਿਣ ਲੱਗੀ ਵੀ ਘਰ ਦੇ ਵਿੱਚ ਕੁਛ ਹੈ ਨਹੀਂ ਦੇਣ। ਉਹ ਕਹਿੰਦਾ, ਗੁਰੂ ਦਾ ਸਿੱਖ ਖਾਲੀ ਨਾ ਮੋੜੋ, ਗੁਰੂ ਬਖਸ਼ਿਸ਼ਾਂ ਕਰਨਗੇ। ਕਹਿਣ ਲੱਗੀ ਵੀ ਹੈ ਕੁਛ ਨਹੀਂ। ਭਾਈ ਸਾਹਿਬ ਨੇ ਫਿਰ ਕਿਹਾ, ਕਿਰਪਾ ਕਰੋ, ਕੁਛ ਨਾ ਕੁਛ ਦਿਓ। ਉਹ ਝਾੜੂ ਲਾ ਕੇ ਹਟੀ ਸੀ, ਉਹਨੇ ਕੂੜੇ ਦਾ ਬੁੱਕ ਭਰ ਕੇ ਚਾਚੇ ਫੱਗੂ ਮੱਲ ਨੇ ਝੋਲਾ ਅੱਡ ਲਿਆ ਜਾਂ ਪੱਲੂ ਅੱਡ ਲਿਆ, ਉਹਦੇ ਵਿੱਚ ਪਾ ਤਾ, ਉਹ ਬੰਨ੍ਹ ਕੇ ਘਰ ਨੂੰ ਤੁਰ ਆਇਆ। ਸਮਾਂ ਬਣ ਆਇਆ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਲਦੇ ਚਲਾਉਂਦੇ ਸੰਸਰਾਂ ਪਹੁੰਚੇ। ਉਹਦੇ ਘਰ ਦੇ ਵਿੱਚ ਘੋੜੇ ਸਮੇਤ ਚਰਨ ਪਾਏ। ਚਾਚਾ ਫੱਗੂ ਮੱਲ ਬੜਾ ਪ੍ਰਸੰਨ ਹੋਇਆ, ਖੁਸ਼ੀ ਦੀ ਕੋਈ ਹੱਦ ਨਾ ਰਹੀ। ਸੱਚੇ ਪਾਤਸ਼ਾਹ ਜੀ ਬੜੇ ਕਿਰਪਾਲੂ ਨੇ। ਸਾਹਿਬ ਕਹਿਣ ਲੱਗੇ, ਭਾਈ ਜਿੰਨੀਆਂ ਵੀ ਭੇਟਾਵਾ, ਜਿੰਨਾ ਵੀ ਦਸਵੰਧ ਸੰਗਤ ਨੇ ਭੇਟ ਕੀਤਾ, ਹਾਜ਼ਰ ਕਰੋ। ਚਾਚੇ ਫੱਗੂ ਮੱਲ ਨੇ ਸਾਰੀਆਂ ਭੇਟਾਵਾਂ, ਦਸਵੰਧ ਦੀ ਮਾਇਆ ਸਾਹਿਬਾਂ ਦੇ ਚਰਨਾਂ ਵਿੱਚ ਭੇਟ ਕਰੀ, ਖੁਸ਼ੀਆਂ ਪ੍ਰਾਪਤ ਕੀਤੀਆਂ। ਸਤਿਗੁਰੂ ਸਾਹਿਬ ਕਹਿੰਦੇ, ਭਾਈ ਕੋਈ ਰਹਿ ਤੇ ਨਹੀਂ ਗਈ ਭੇਟਾ, ਧਿਆਨ ਮਾਰ ਲਾ। ਚਾਚਾ ਫੱਗੂ ਮੱਲ ਦੋਨੋਂ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਜੀ ਖਿਮਾ ਕਰ ਦਿਓ, ਬਖਸ਼ ਦਿਓ। ਇੱਕ ਪਰਿਵਾਰ ਨੇ, ਉਹਨਾਂ ਦੇ ਘਰ ਦੇ ਵਿੱਚ ਅਤਿਅੰਤ ਗਰੀਬੀ ਸੀ, ਘਰ ਵਿੱਚ ਥੋੜ੍ਹਾ ਲੜਾਈ ਝਗੜਾ ਵੀ ਸੀ। ਇੱਕ ਪਰਿਵਾਰ ਦੀ ਮਾਈ ਨੇ ਆ ਪੱਲੇ ਨਾਲ ਬੰਨ੍ਹਿਆ ਕੂੜਾ ਦਿਖਾਇਆ, ਆਹ ਦਿੱਤਾ ਹੈ ਸਤਿਗੁਰੂ, ਉਹਨਾਂ ਨੂੰ ਬਖਸ਼ ਦਿਓ। ਮਹਾਰਾਜ ਕਿਰਪਾਲੂ ਨੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਇਹਨੂੰ ਫਰੋਲ। ਫਰੋਲ ਕੇ ਵੇਖਿਆ, ਉਹਦੇ ਵਿੱਚ ਇੱਕ ਬੇਰ ਦੀ ਗਿਟਕ ਸੀ। ਉਹ ਦਿਖਾਈ ਸਤਿਗੁਰਾਂ ਨੂੰ, ਕਹਿਣ ਲੱਗੇ ਇੱਥੇ ਬੀਜ ਦੇ। ਉਹ ਬੀਜ ਦਿੱਤੀ। ਸਤਿਗੁਰੂ ਕਿਰਪਾਲੂ ਹੋ ਕੇ ਕਹਿੰਦੇ, ਭਾਈ ਸੱਚੇ ਪਾਤਸ਼ਾਹ ਦੇ ਘਰ ਦੀ ਬਖਸ਼ਿਸ਼ ਹੋਈ ਹੈ, ਇਹਨਾਂ ਦੀ ਜੜ੍ਹ ਲਾ ਦਿੱਤੀ ਹੈ। ਚਾਚਾ ਫੱਗੂਮਲ ਚਰਨਾਂ ਤੇ ਨਮਸਕਾਰ ਕਰਕੇ ਅੱਖਾਂ 'ਚ ਅੱਥਰੂ ਭਰ ਕੇ ਕਹਿਣ ਲੱਗਾ, ਸਤਿਗੁਰੂ ਜੀ ਤੁਸੀਂ ਵਾਕਈ ਕਿਰਪਾਲੂ ਹੋ, ਤੁਹਾਡੇ ਦਰ ਤੇ ਉਹਨਾਂ ਨੇ ਕੀ ਭੇਟ ਕੀਤਾ, ਤੁਸੀਂ ਉਹਦੀਆਂ ਵੀ ਜੜ੍ਹਾਂ ਲਾ ਦਿੱਤੀਆਂ। ਸਤਿਗੁਰੂ ਜੀ ਤੁਹਾਡੇ ਦਰ ਤੇ ਕੋਈ ਸ਼ਰਧਾ ਤੇ ਭਾਵਨਾ ਦੇ ਨਾਲ ਵਸਤੂ ਭੇਟ ਕਰਦਾ, ਤੁਸੀਂ ਉਹਨੂੰ ਦਰ ਘਰ ਦੀਆਂ ਖੁਸ਼ੀਆਂ ਦੇ ਕੇ ਨਵਾਜਦੇ ਆ।
ਸੋ ਇਸੇ ਤਰ੍ਹਾਂ ਅਸੀਂ ਵੀ ਭਾਈ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਜਾਂ ਕਿਤੇ ਵੀ ਸੇਵਾ ਚੱਲਦੀ ਹੈ ਜਾਂ ਕਿਤੇ ਕੋਈ ਲੋੜਵੰਦ ਹੈ, ਜਿੰਨੀ ਵੀ ਸਾਡੀ ਸਮਰੱਥਾ ਹੁੰਦੀ ਹੈ ਉਹਨਾਂ ਦੀ ਸਹਾਇਤਾ ਕਰੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਪਾਤਰ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।